ਮੁਲਾਜ਼ਮ ਸਾਥੀਓ ਅੱਜ ਪੰਜਾਬ ਸਿਵਲ ਸੈਕਟਰੀਏਟ ਦੇ ਵਿੱਚ ਜੁਆਇੰਟ ਐਕਸ਼ਨ ਕਮੇਟੀ ਦੀ ਇੱਕ ਆਮ ਸਾਰੇ ਮੁਲਾਜ਼ਮਾਂ ਦੇ ਨਾਲ ਮੀਟਿੰਗ ਹੋਈ ਸੀ ਇਸ ਤੋਂ ਪਹਿਲਾਂ ਵੀ ਜਿਹੜੀ ਇਹ ਜੁਆਇੰਟ ਐਕਸ਼ਨ ਕਮੇਟੀ ਦੀ ਔਧੇਦਾਰਾਂ ਦੀ ਮੀਟਿੰਗ ਹੋਈ ਸੀਗੀ ਸੋ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਇਹ ਨਾ ਪੱਖੀ ਸਰਕਾਰ ਜਿਹੜੀ ਹੈ ਜਿਹੜੀ ਮੁਲਾਜ਼ਮਾਂ ਦੇ ਅਜੇ ਤੱਕ ਐਂਟੀ ਹੀ ਭੁਗਤੀ ਆ ਭੁਗਤਦੀ ਆ ਰਹੀ ਆ ਉਦੇ ਵਿਰੁੱਧ ਲਾਮਬੰਦ ਹੋ ਕੇ ਇੱਕ ਟਕੜਾ ਸੰਘਰਸ਼ ਉਲੀਕਿਆ ਜਾਵੇ। ਸੋ ਇਸ ਦੇ ਤਹਿਤ ਲੜੀਵਾਰ ਜਿਹੜੀ ਆ ਲਗਾਤਾਰ ਮੀਟਿੰਗਾਂ ਹੋ ਰਹੀਆਂ ਸੀਗੀਆਂ ਇਹ ਮੀਟਿੰਗਾਂ ਦਾ ਮਕਸਦ ਇਹਨਾ ਕਿ ਲੋਕਾਂ ਨੂੰ ਆਉਣ ਵਾਲੇ ਸੰਘਰਸ਼ ਦੇ ਲਈ ਆਉਣ ਵਾਲੇ ਜੁੱਧ ਦੇ ਲਈ ਆਉਣ ਵਾਲੀ ਲੜਾਈ ਦੇ ਲਈ ਜਿਹੜਾ ਅਵੇਅਰ ਕੀਤਾ ਜਾਵੇ ਉਸ ਦੇ ਤਹਿਤ ਅਸੀਂ ਇੱਕ ਚੇਤਨਾ ਪ੍ਰੋਗਰਾਮ ਦਾ ਆਰੰਭ ਕੀਤਾ। ਇਹ ਵੱਡੀ ਤੋਂ ਵੱਡੀ ਗਿਣਤੀ ਜਿਹੜੀ ਆ ਉਹ ਮੁਲਾਜ਼ਮ ਨਿਕਲ ਕੇ ਆਪਣੇ ਸੰਘਰਸ਼ ਲਈ ਆਉਣ 18 ਤਰੀਕ ਨੂੰ ਇੱਕ ਰੈਲੀ ਰੱਖੀ ਗਈ ਆ। ਉਸਦੇ ਬਾਬਤ ਪੰਜਾਬ ਸਰਕਾਰ ਨੂੰ ਚੀਫ ਸੈਕਟਰੀ ਸਾਹਿਬਾਨ ਨੂੰ ਮੁੱਖ ਮੰਤਰੀ ਸਾਹਿਬਾਨ ਨੂੰ ਵਿੱਤ ਮੰਤਰੀ ਸਾਹਿਬਾਨ ਨੂੰ ਸਾਰੇ ਜਿਹੜੇ ਸਬੰਧਤ ਆ ਉਹਨਾਂ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਵੀ 18 ਜੂਨ ਤੱਕ ਸਾਨੂੰ ਬੁਲਾ ਕੇ ਸਾਡੀਆਂ ਮੰਗਾਂ ਦਾ ਹੱਲ ਕੀਤਾ ਜਾਵੇ ਨਹੀਂ ਤਾਂ ਇੱਕ ਬਹੁਤ ਵੱਡੀ ਰੈਲੀ ਸੈਕਟਰੀਅਟ ਪੱਧਰ ਤੇ ਕੀਤੀ ਜਾਏਗੀ ਉਸ ਪ੍ਰੰਤ ਇਹ ਜਿਹੜਾ ਚੇਤਨਾ ਪ੍ਰੋਗਰਾਮ ਆ ਇਹ ਡਾਇਰੈਕਟੋਰੇਟਾਂ ਦੇ ਵਿੱਚ ਫਲਾਇਆ ਜਾਏਗਾ ਤੇ ਉਸ ਤੋਂ ਬਾਅਦ ਆਪਣੀ ਭਰਾਤਰੀ ਜਥੇਬੰਦੀਆਂ ਦੇ ਨਾਲ ਮਿਲ ਕੇ ਇੱਕ ਬਹੁਤ ਵੱਡਾ ਜਿਹੜਾ ਐਕਸ਼ਨ ਆ ਉਹ ਸਰਕਾਰ ਦੇ ਵਿਰੁੱਧ ਆਰੰਭ ਕੀਤਾ ਜਾਏਗਾ 217 ਦੇ ਵਿੱਚ ਸਾਂਝਾ ਮਲਾਜਮ ਮੰਚ ਦੀ ਜਿਹੜੀ ਨੀਰ ਰੱਖੀ ਗਈ ਸੀ ਉਸ ਤਰ੍ਹਾਂ ਹੀ ਐਵੇਂ ਚੇਤਨਾ ਮਾਰਚ ਕੀਤਾ ਗਿਆ ਜਿਹੜਾ ਸੈਕਟਰੀਏਟ ਤੋਂ ਸ਼ੁਰੂ ਹੋ ਕੇ 17 ਚ ਬੰਦ ਹੋਇਆ ਜਿਹੜਾ ਸਾਰੇ ਚੰਡੀਗੜ੍ਹ ਦੇ ਡਾਇਰੈਕਟੋਰੇਟਾਂ ਚੋਂ ਨਿਕਲਿਆ ਜਿਹੜਾ ਕਟੋ-ਕਟ 5-7 ਕਿਲੋਮੀਟਰ ਲੰਬਾ ਸੀਗਾ ਉਸੇ ਤਰਜ਼ ਤੇ ਇਹ ਜਿਹੜਾ ਪ੍ਰੋਗਰਾਮ ਹੁਣ ਉਲੀਕ ਦਿੱਤਾ ਗਿਆ ਜਿਸ ਦਾ ਆਰੰਭ ਸੈਕਟਰੀਏਟ ਨੇ ਕਰ ਦਿੱਤਾ ਸੋ ਸਾਂਝੇ ਮਲਾਜਮ ਜਥੇਬੰਦੀ ਦੀ ਜਿੰਨੀਆਂ ਵੀ ਉਹਦੀ ਭਰਾਤਰੀ ਜਥੇਬੰਦੀਆਂ ਕਲੈਰੀਕਲ ਜਥੇਬੰਦੀਆਂ ਫਰੰਟ ਆ ਉਹਨਾਂ ਨੂੰ ਵੀ ਬੇਨਤੀ ਆ ਕਿ ਉਹ ਜਲਦੀ ਤੋਂ ਜਲਦੀ ਆਪਣੇ ਜਿਹੜੇ ਆ ਪ੍ਰੋਗਰਾਮ ਕਰ ਲੈਣ ਇਕੱਠ ਆਪਾਂ ਹੋ ਜਾਈਏ ਤਾਂ ਕਿ ਕੋ ਵੱਡਾ ਸੰਘਰਸ਼ ਉਲੀਕਿਆ ਜਾ ਸਕੇ ਜਦੀ ਸ਼ੁਰੂਆਤ ਅਸੀਂ ਹੁਣ ਸੈਕਟਰੀਅਟ ਤੋਂ ਕਰਨ ਜਾ ਰਹੇ ਆ ਸੋ ਸੈਕਟਰੀਅਟ ਦੇ ਮੁਲਾਜ਼ਮਾਂ ਨੂੰ ਬੇਨਤੀ ਆ ਕਿ ਅਸੀਂ ਤੁਹਾਡੇ ਵਿੱਚ 4 ਦਿਨ ਵਿੱਚ ਰਾਂਗੇ ਅਲੱਗ-ਅਲੱਗ ਸਮੇਂ ਤੋਂ 4 ਤੋਂ 5 ਔਰ 16 ਤੋਂ 17 4 ਦਿਨ ਜਿਹੜੇ ਆ ਇਹ ਅਸੀਂ ਤੁਹਾਡੇ ਵਿੱਚ ਅਵੇਅਰਨੈਸ ਪੈਦਾ ਕਰਨ ਲਈ ਚੇਤਨਾ ਪੈਦਾ ਕਰਨ ਲਈ ਹੈ ਪੂਰੇ ਦਾ ਪੂਰਾ ਗਰੁੱਪ ਆਏਗਾ ਉਸ ਪ੍ਰੰਤ 18 ਤਰੀਕ ਨੂੰ ਆਪਾਂ ਇਸੇ ਜਗ੍ਹਾ ਤੇ ਜਿਹੜੀ ਆਪਣੀ ਕਾਰ ਪਾਰਕਿੰਗ ਤੇ ਸਕੂਟਰ ਪਾਰਕਿੰਗ ਦੇ نیچے ਜਗ੍ਹਾ ਰੁੱਖਾਂ ਦੇ نیچے ਇੱਥੇ ਆਪਾਂ ਇੱਕ ਰੈਲੀ ਕਰਾਂਗੇ ਉਸ ਰੈਲੀ ਦੇ ਵਿੱਚ ਅਸੀਂ ਪੂਰਾ ਇੰਤਜ਼ਾਮ ਕੀਤਾ ਜਾਏਗਾ ਆ ਜਿਹੜੇ ਪਾਣੀ ਵਾਲੇ ਪੱਖਿਆਂ ਦਾ ਸ਼ਬੀਲ ਦਾ ਮਿੱਠੇ ਪਾਣੀ ਦਾ ਵਿਸ਼ਾਈ ਦਾ ਸੋ ਸਾਥੀਓ ਜੇ ਤੁਸੀਂ ਲੜਨਾ ਚਾਹੁੰਦੇ ਹੋ ਜੇ ਤੁਹਾਡੇ ਅੰਦਰ ਜਜ਼ਬਾ ਜਿਹੜਾ ਤੁਸੀਂ 5 5 6 6 ਲੱਖ ਦਾ ਘਾਟਾ ਪੈ ਰਿਆ ਤੁਹਾਨੂੰ ਜਿਹਦਾ ਕੋਈ ਇੰਟਰਸਟ ਨਹੀਂ ਮਿਲਣਾ ਉਹ ਕੈਲਕੂਲੇਟ ਕਰਕੇ ਰੱਖੋ ਕਿ ਤੁਸੀਂ ਲੜਨਾ ਤੁਸੀਂ ਲੜਨਾ ਪੁਰਾਣੀ ਪੈਨਸ਼ਨ ਦੇ ਲਈ ਤੁਸੀਂ ਲੜਨਾ ਪੂਰੀਆਂ ਤਨਖਾਹਾਂ ਦੇ ਲਈ ਤੁਸੀਂ ਲੜਨਾ ਪੂਰੇ ਭੱਤਿਆਂ ਦੇ ਲਈ ਤੇ ਜੇ ਇਹ ਲੈਣੇ ਆ ਲੜਾਈ ਤੁਸੀਂ ਲੜਨੀ ਆ ਅਸੀਂ ਇਹ ਲੜਾਈ ਆਰੰਭ ਕਰਤੀ ਆ ਇਹ ਗੱਲਾਂ ਦੀ ਤੁਹਾਡੇ ਵਿੱਚ ਜਿਹੜੇ ਸਾਡੀ ਕੈਂਪੇਨ ਉਹਦੇ ਵਿੱਚ ਲੈ ਕੇ ਆਵਾਂਗੇ ਸੋ ਪ੍ਰਿਪੇਅਰ ਕਰੋ ਆਪਣੇ ਆਪ ਨੂੰ ਤਿਆਰ ਕਰੋ ਆਪਣੇ ਆਪ ਨੂੰ 18 ਤਰੀਕ ਨੂੰ ਜਿਹੜਾ ਆਗਾਜ਼ ਕਰਨਾ ਉਹ ਐਡਾ ਤਕੜਾ ਹੋਵੇ ਕਿ ਸਰਕਾਰ ਨੂੰ ਪਤਾ ਲੱਗ ਜਾਏ ਕਿ ਹੁਣ ਮੁਲਾਜ਼ਮ ਜਿਹੜੇ ਸੈਕਟਰੀਅਟ ਤੋਂ ਸ਼ੁਰੂ ਹੋਇਆ ਇਹ ਨੀਚੇ ਤੱਕ ਲੜਾਈ ਕਿੰਡੀ ਵੱਡੀ ਜਾਣੀ ਆ ਸੋ ਹੱਥ ਬੰਨ ਕੇ ਬੇਨਤੀ ਆ ਮੇਰੇ ਸਾਥੀਆਂ ਨੂੰ ਆਪਣੇ ਆਪ ਨੂੰ ਪ੍ਰਿਪੇਅਰ ਕਰੋ ਮੈਂਟਲੀ ਤੌਰ ਤੇ ਤਿਆਰ ਕਰੋ ਕਿਉਂਕਿ ਲੜਾਈ ਬਹੁਤ ਵੱਡੀ ਹੋਣ ਜਾ ਰਹੀ ਆ ਅਸੀਂ ਤਿਆਰ ਆ ਅਸੀਂ ਆਪਣੀ ਟੀਮ ਤਿਆਰ ਕਰ ਲਈ ਆ ਤੁਹਾਡੀ ਇੰਤਜ਼ਾਰ ਆ ਕਿ ਤੁਸੀਂ ਵੀ ਤਿਆਰ ਹੋ ਜਾਓ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਧੰਨਵਾਦ ਜਿਹੜੀ ਮੁਲਾਜਾ ਨੇ ਇੱਕ ਤਾਂ ਜਿੰਦਾਬਾਦ ਜਿੰਦਾਬਾਦ ਜਿੰਦਾ